ਭਗਵੰਤ ਮਾਨ ਜੀ ਨਵਾਂ ਜਿਵੇਂ ਭਾਈਚਾਰਾ ਲੈ ਕੇ ਆਏ ਨੇ, ਇਹ ਲੋਕ ਜਿਵੇਂ ਵੀ ਹਰਕਤਾਂ ਕਰ ਰਹੇ ਨੇ, ਖਤਮ ਕਰਨ ਨੂੰ ਫਿਰ ਰਹੇ ਨੇ, ਝਗੜਾ ਪਵਾਉਣ ਨੂੰ ਫਿਰਦੇ ਨੇ।
ਇਹ ਹਵਾ ਨਾਲ ਤਾਂ ਨਹੀਂ ਪਾੜੇ ਹੋਏ ਲੱਗਦੇ ਜੀ। ਅਸੀਂ ਹੱਥ ਨਾਲ ਸਵੇਰ ਦਿਹਾੜੀ ਵਿੱਚ ਦੋ ਦੋ ਤਿੰਨ ਤਿੰਨ ਗੇੜੇ ਲੱਗਦੇ ਆ।
ਜਿਹੜੇ ਐਂਗਲ ਨੇ ਇਹ ਲੋਹੇ ਦੇ, ਲੱਗਦਾ ਇਸ ਤਰ੍ਹਾਂ ਵੀ ਇਹ ਵੀ ਥੋੜੇ ਦਿਨਾਂ ਦੇ ਪ੍ਰਾਹੁਣੇ ਨੇ ਇੱਥੇ, ਜੇ ਇੱਥੇ ਸਖਤਾਈ ਨਾ ਕੀਤੀ ਗਈ।
ਜੇ ਹਨੇਰੀ ਨਾਲ ਪਾਟਿਆ ਹੁੰਦਾ, ਕੋਈ ਨਾ ਕੋਈ ਦਰਖਤ ਵੀ ਡਿੱਗਿਆ ਹੁੰਦਾ। ਜਿਹਨੇ ਵੀ ਕੀਤੀ ਆ, ਆਪਾਂ ਵੋਟ ਜਿਹਨੂੰ ਮਰਜ਼ੀ ਪਾਓ, ਆਪਣਾ ਅਧਿਕਾਰ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਤੁਹਾਡਾ ਆਪਣਾ ਦਾਰਾ ਕਬੱਦੀ। ਅਸੀਂ ਇਸ ਟਾਈਮ ਡੇਹਲੋਂ ਬਾਈਪਾਸ ਤੇ ਮੌਜੂਦ ਆ, ਜਿਹੜਾ ਰੋਡ ਲੁਧਿਆਣੇ ਤੋਂ ਆ ਰਿਹਾ, ਡੇਹਲੋਂ ਆ ਕੇ ਉਹ ਜਿਹੜਾ ਬਾਈਪਾਸ ਨਿਕਲਦਾ ਮਲੇਰਕੋਟਲੇ ਨੂੰ ਜਿਹੜਾ ਰੋਡ ਜੁੜਦਾ ਵਾ, ਅਸੀਂ ਉਹ ਦੇਖ ਸਕਦੇ ਹੋ ਤੁਸੀਂ। ਇਹ ਗੋਲ ਚੌਂਕ ਆ ਜਿਹੜਾ, ਉੱਥੇ ਮੌਜੂਦ ਆ ਇਸ ਟਾਈਮ। ਜਿਵੇਂ ਕਿ ਚੋਣਾਂ ਜਿਹੜੀਆਂ ਨੇੜੇ ਆ ਚੁੱਕੀਆਂ ਨੇ, 15 ਤਰੀਕ ਦੀ ਪੰਚਾਇਤੀ ਦੀ ਚੋਣ ਆ, ਪਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਇੱਥੇ ਚੌਂਕ ਦੇ ਵਿੱਚ ਭਗਵੰਤ ਮਾਨ ਦੇ ਜਿਹੜੇ ਸਰਕਾਰੀ board ਨੇ ਉਹ ਲੱਗੇ ਹੋਏ ਸੀ। ਤੁਸੀਂ ਦੇਖ ਸਕਦੇ ਹੋ ਉੱਧਰ ਵੀ ਲੱਗੇ ਹੋਏ ਸੀਗੇ ਤੇ ਜਿਹੜੇ board ਨੇ ਉਹ ਪਰਲੀ ਜਗ੍ਹਾ ਤੇ। ਜਿਹੜੀ ਅੱਜ ਅਸੀਂ ਤੁਹਾਨੂੰ ਨਵੀਂ ਚੀਜ਼ ਦਿਖਾਉਣ ਜਾ ਰਹੇ ਹਾਂ ਉਹ ਇਹ ਆ ਵੀ ਜਿਹੜੇ ਇੱਥੇ ਸਰਕਾਰੀ board ਲੱਗੇ ਹੋਏ ਸੀ ਭਗਵੰਤ ਮਾਨ ਦੇ, ਇਹ board ਰਾਤ ਨੂੰ ਕਿਸੇ ਵੱਲੋਂ ਪਾੜਿਆ ਗਿਆ, ਕਿਸੇ ਗਲਤ ਅਨਸਰ ਵੱਲੋਂ ਪਾੜਿਆ ਗਿਆ। ਦੇਖ ਸਕਦੇ ਹੋ ਤੁਸੀਂ ਜਿਵੇਂ ਕਿ ਇਹ ਜਿਹੜੀ ਸਪੋਰਟ ਆ, ਇਹ ਜਿਹੜਾ board ਆ ਉਸ ਜਗ੍ਹਾ ਤੇ ਸਥਿਤ ਆ ਜਿੱਥੇ ਅਕਸਰ ਪੁਲਿਸ ਦੀ ਜਿਹੜੀ ਚੈਕਿੰਗ, ਜਿਹੜਾ ਇੱਥੇ board ਲੱਗਿਆ ਹੋਇਆ ਵਾ, ਇੱਥੇ ਨਾਕਾ ਲੱਗਿਆ ਰਹਿੰਦਾ ਪੁਲਿਸ ਦਾ, ਉਸ ਜਗ੍ਹਾ ਤੇ ਜਿਹੜਾ ਇਹ board ਆ ਲੱਗਿਆ, ਤੁਸੀਂ ਦੇਖ ਸਕਦੇ ਹੋ ਵੱਡਾ board ਆ ਜਿਹੜਾ ਭਗਵੰਤ ਮਾਨ ਦਾ board, ਇਹ ਰਾਤ ਕਿਸੇ ਦੀ ਇੱਥੇ ਸ਼ਰਾਰਤ ਕੀਤੀ ਗਈ ਆ। ਜੇ ਆਪਾਂ ਦੇਖੀਏ ਜਾਵੇ, ਜਿਵੇਂ ਕੁਝ ਵਿਅਕਤੀ ਦੱਸ ਰਹੇ ਨੇ ਵੀ ਹਨੇਰੀ ਨਾਲ ਇਸ ਤਰ੍ਹਾਂ board ਨਹੀਂ ਪਾੜਿਆ ਜਾਂਦਾ। ਤੇ ਜਿਹੜਾ ਉਹ board ਆ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ 5 ਦਿਨ ਪਹਿਲਾਂ ਦਾ ਪਾੜਿਆ ਹੋਇਆ board, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਥੇ ਦੋ ਵੱਡੀਆਂ ਫਲੈਕਸਾਂ ਹੈ ਭਗਵੰਤ ਮਾਨ ਦੀਆਂ ਜਿਹੜੀਆਂ ਕੰਮਾਂ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ। ਜਿਹੜੀ ਦੂਸਰੇ ਪਾਸੇ ਬਿਲਕੁਲ ਵੱਡੀ ਫਲੈਕਸ ਲੱਗੀ ਹੋਈ ਸੀ ਜਿਹੜੀ 2 ਦਿਨ ਪਹਿਲਾਂ ਪਾੜੀ ਗਈ ਆ, ਉਹ ਵੀ ਅਸੀਂ ਤੁਹਾਨੂੰ ਦਿਖਾਉਂਦੇ ਆ। 2 ਦਿਨ ਪਹਿਲਾਂ ਇਹ ਜਿਹੜੀ ਵੱਡੀ ਫਲੈਕਸ ਇੱਥੇ ਭਗਵੰਤ ਮਾਨ ਸਰਕਾਰ ਦੇ ਕੰਮਾਂ ਨੂੰ ਦਰਸਾਉਂਦੀ ਜਿਹੜੀ ਫਲੈਕਸ ਲਗਾਈ ਗਈ ਸੀ ਕਾਫੀ ਵੱਡੀ, ਇਹ 2 ਦਿਨ ਪਹਿਲਾਂ ਪਾੜੀ ਗਈ ਆ, ਜਦ ਕਿ ਕੋਈ ਵੀ ਹਨੇਰੀ ਨਹੀਂ ਸੀ, ਕੋਈ ਕੁਛ ਨਹੀਂ ਸੀ। ਇਹ ਤੁਸੀਂ ਉਹ ਦੇਖ ਸਕਦੇ ਹੋ, ਡੇਹਲੋਂ ਚੌਂਕ ਦੇ ਵਿੱਚ ਅਸੀਂ ਮੌਜੂਦ ਆ। ਇਹ ਤੁਸੀਂ ਉਹ ਦੇਖ ਸਕਦੇ ਹੋ, ਮੈਂ ਇਸ ਟਾਈਮ ਉਸ ਜਗ੍ਹਾ ਤੇ ਮੌਜੂਦ ਆ। ਇਹ ਜਿਹੜੀ ਤੁਹਾਨੂੰ ਮਗਰ ਦਿਸ ਰਹੀ ਆ, ਇਹ 2 ਦਿਨ ਪਹਿਲਾਂ ਪਾੜੀ ਗਈ ਆ ਫਲੈਕਸ ਇੱਥੇ ਡੇਹਲੋਂ ਚੌਂਕ ਦੇ ਵਿੱਚ। ਇਸ ਹੁਣ ਕਿਤੇ ਨਾ ਕਿਤੇ ਜਾ ਕੇ ਇਹ ਲੱਗਦਾ ਵੀ ਜੇ ਇਹ ਫਲੈਕਸ ਤਾਂ ਪਾੜ ਦਿੱਤੀ ਗਈ ਆ, ਵੀ ਜਿਹੜੀ ਇਹ ਸਰਕਾਰੀ ਗੌਰਮੈਂਟ ਪ੍ਰਾਪਰਟੀ ਲਿਖੀ ਹੋਈ ਹੈ ਜਿੱਥੇ ਜਿਹੜੇ ਐਂਗਲ ਨੇ ਇਹ ਲੋਹੇ ਦੇ, ਲੱਗਦਾ ਇਸ ਤਰ੍ਹਾਂ ਵੀ ਇਹ ਵੀ ਥੋੜੇ ਦਿਨਾਂ ਦੇ ਪ੍ਰਾਹੁਣੇ ਨੇ ਇੱਥੇ। ਜੇ ਇੱਥੇ ਸਖਤਾਈ ਨਾ ਕੀਤੀ ਗਈ ਪ੍ਰਸ਼ਾਸਨ ਦੇ ਨੇ, ਇਹ ਧਿਆਨ ਦੇ ਵਿੱਚ ਲਿਆਂਦਾ ਜਾਊਗਾ ਅੱਜ।
ਵੀ ਇਹ 2 ਦਿਨ ਪਹਿਲਾਂ ਇੱਥੋਂ ਫਲੈਕਸ ਪਾੜੀ ਗਈ ਆ ਤੇ ਕੱਲ ਜਿਹੜੀ ਰਾਤ ਦੀ ਗੱਲ ਆ ਉਹ ਇਹ ਆ ਵੀ ਉਹ ਜਿਹੜੀ ਫਲੈਕਸ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਫਲੈਕਸ ਕੱਲ ਰਾਤ ਪਾੜੀ ਗਈ ਆ। ਤੁਸੀਂ ਦੇਖ ਸਕਦੇ ਹੋ ਉਸ ਜਗ੍ਹਾ ਤੇ ਜਿੱਥੇ ਇਹ ਫਲੈਕਸ ਲੱਗੀ ਹੋਈ ਸੀ ਵੱਡੀ, ਉਸ ਜਗ੍ਹਾ ਤੇ ਅਕਸਰ ਇੱਥੇ ਪੁਲਿਸ ਦਾ ਨਾਕਾ ਲੱਗਾ ਰਹਿੰਦਾ। ਇਹ ਜਿਹੜੇ ਤੁਸੀਂ board ਦੇਖ ਰਹੇ ਹੋ ਨਾਕੇ ਤੇ ਲਗਾਏ ਜਾਂਦੇ ਨੇ, ਅਕਸਰ ਇੱਥੇ ਪੁਲਿਸ ਦਾ ਨਾਕਾ ਲੱਗਦਾ। ਤੇ ਹੁਣ ਸੋਚਣਾ ਇਹ ਆ ਵੀ ਪੁਲਿਸ ਦਾ ਇੱਥੇ ਨਾਕਾ ਲੱਗਦਾ ਤਾਂ ਕਿਵੇਂ ਇਹ ਜਿਹੜੀ ਕਿਸੇ ਵੱਲੋਂ ਸ਼ਰਾਰਤਬਾਜ਼ੀ ਕੀਤੀ ਗਈ ਆ, ਕਿਉਂ ਕੀਤੀ ਗਈ ਆ? ਚੋਣਾਂ ਨੇੜੇ ਨੇ, ਚੋਣਾਂ ਦੇ ਵਿੱਚ ਲੈ ਕੇ ਜਿੱਥੇ ਭਗਵੰਤ ਮਾਨ ਸਰਕਾਰ ਇੱਕ ਪਾਸੇ ਇਹ ਕਹਿ ਰਹੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਸਰਪੰਚ ਬਣਾਓ, ਪਰ ਪਿੰਡਾਂ ਦੇ ਵਿੱਚ ਜਿਹੜੀਆਂ ਧੜੇਬੰਦੀਆਂ ਨੇ ਲਗਾਤਾਰ ਜਾਰੀ ਨੇ। ਤੇ ਬਾਈ ਜੀ ਹੁਣੀ ਇੱਥੇ ਖੜੇ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਬਾਈ ਜੀ, ਤੁਸੀਂ ਅਕਸਰ ਇੱਥੋਂ ਦੀ ਲੰਘਦੇ ਹੋ ਤੇ ਇਹ ਜਿਹੜੇ board ਨੇ ਪਾੜੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਨਹੀਂ, ਹਵਾ ਨਾਲ ਤਾਂ ਨਹੀਂ ਪਾੜੇ ਹੋਏ ਲੱਗਦੇ ਜੀ। ਅਸੀਂ ਹੱਥ ਨੂੰ ਸਵੇਰ ਦਿਹਾੜੀ ਵਿੱਚ ਦੋ ਦੋ ਤਿੰਨ ਤਿੰਨ ਗੇੜੇ ਲੱਗਦੇ ਆ ਡੇਹਲੋਂ ਤੋਂ ਘਵੱਦੀ, ਘਵੱਦੀ ਤੋਂ ਇੱਧਰ ਨੂੰ ਆਉਂਦੇ ਜਾਂਦੇ ਰਹਿੰਦੇ ਅਕਸਰ ਅਸੀਂ। ਇਹ ਤਾਂ ਕਿਸੇ ਸ਼ਰਾਰਤੀ
ਜਿਵੇਂ ਕਿ ਚਲੋ ਰਾਤ ਮੰਨਿਆ ਹਨੇਰੀ ਸੀ, ਜਿਹੜਾ ਪਰਲੇ ਪਾਸੇ board ਲੱਗਿਆ ਹੋਇਆ ਉਹ 2 ਦਿਨ ਪਹਿਲਾਂ ਦਾ ਪਾੜਿਆ ਗਿਆ ਵਾ।
ਬਿਲਕੁਲ, ਜੇ ਹਨੇਰੀ ਨਾਲ ਪਾਟਿਆ ਹੁੰਦਾ ਕੋਈ ਨਾ ਕੋਈ ਦਰਖਤ ਵੀ ਡਿੱਗਿਆ ਹੁੰਦਾ, ਪਰ ਨਹੀਂ, ਇਹ ਤਾਂ ਕਿਸੇ ਨੇ ਸ਼ਰਾਰਤ ਕੀਤੀ ਹੋਈ ਹੈ। ਵੈਸੇ ਗਲਤ ਗੱਲ ਕੀਤੀ ਹੈ ਜੀ ਜਿਹਨੇ ਵੀ ਸ਼ਰਾਰਤ ਕੀਤੀ ਹੈ।
ਤੁਹਾਨੂੰ ਲੱਗਦਾ ਵੀ ਚੋਣਾਂ ਨੇੜੇ ਨੇ, 15 ਤਰੀਕ ਦੀ ਇਲੈਕਸ਼ਨ ਆ ਤੇ ਚੋਣਾਂ ਦੇ ਨੇੜੇ ਜਾ ਕੇ ਇਸ ਤਰ੍ਹਾਂ ਸ਼ਰਾਰਤਬਾਜ਼ੀਆਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਕਿਵੇਂ ਲੱਗਦਾ ਤੁਹਾਨੂੰ?
ਨਹੀਂ, ਵਧੀਆ ਗੱਲ ਨਹੀਂ ਹੈਗੀ ਜੀ ਜਿਹਨੇ ਵੀ ਕੀਤੀ ਆ। ਆਪਾਂ ਵੋਟ ਜਿਹਨੂੰ ਮਰਜ਼ੀ ਪਾਓ, ਆਪਣਾ ਅਧਿਕਾਰ ਆ ਇਹ ਤੇ।
ਇੱਕ ਪਾਸੇ ਤਾਂ ਸਾਡੀ ਸਰਕਾਰ ਕਹਿ ਰਹੀ ਹੈ ਵੀ ਪਾਰਟੀਬਾਜ਼ੀ ਨੂੰ ਖਤਮ ਕਰੋ, ਪਿੰਡਾਂ ਤੋਂ ਧੜੇਬੰਦੀ ਖਤਮ ਕਰੋ, ਪਿੰਡ ਦਾ ਸਰਪੰਚ ਬਣਾਓ ਤੁਸੀਂ, ਇੱਕ ਪਾਸੇ ਇਹੋ ਜਿਹੀਆਂ ਜਿਹੜੀਆਂ ਗਲਤ ਹਰਕਤਾਂ ਕੀਤੀਆਂ ਜਾ ਰਹੀਆਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ। ਨਹੀਂ ਨਹੀਂ, ਬਹੁਤ ਘਟੀਆ ਹਰਕਤ ਆ ਜੀ ਇਹ। ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੀਦਾ, ਭਾਈਚਾਰਕ ਸਾਂਝ ਬਣਾਉਣੀ ਚਾਹੀਦੀ ਹੈ ਪਿੰਡਾਂ ਦੇ ਵਿੱਚ। ਇਹ ਬਹੁਤ ਜਿਸ ਕਿਸੇ ਨੇ ਵੀ ਕੀਤੀ ਹੈ, ਬਹੁਤ ਗਲਤ ਗੱਲ ਕੀਤੀ ਹੈ ਜੀ, ਵਧੀਆ ਗੱਲ ਨਹੀਂ ਕੀਤੀ ਇਹ ਕਿਸੇ ਨੇ।
ਇੱਥੇ ਹੀ ਇੱਕ ਅਕਸਰ ਸਬਜ਼ੀ ਦੀ ਰੇਹੜੀ ਲੱਗਦੀ ਹੈ ਕੋਲੇ, ਆਪਾਂ ਬਾਈ ਜੀ ਨਾਲ ਵੀ ਗੱਲ ਕਰਦੇ ਹਾਂ ਇਹਨਾਂ ਦੀ, ਕਿਉਂਕਿ board ਦੇ ਬਿਲਕੁਲ ਹੀ ਕੋਲੇ ਇਹਨਾਂ ਦੀ ਇੱਥੇ ਸਬਜ਼ੀ ਦੀ ਦੁਕਾਨ ਆ। ਬਾਈ ਜੀ, ਤੁਸੀਂ ਇੱਥੇ ਰੋਜ਼ਾਨਾ ਹੁੰਦੇ ਹੋ ਹਨਾ, ਕਿਵੇਂ ਲੱਗਦਾ ਤੁਹਾਨੂੰ ਜਿਹੜਾ ਫਲੈਕਸ ਪਾੜੀ ਗਈ ਹੈ ਭਗਵੰਤ ਮਾਨ ਦੀ?
ਹਾਂਜੀ ਭਾਜੀ। ਭਾਜੀ ਜੇ ਇਹ ਨਵੇਂ ਹੁਣ ਆਪਣੇ ਆਏ ਨੇ ਇਹ ਨਾ, ਉਹਦੇ ਕਰਕੇ ਵੀ ਜੇ ਇਹਨਾਂ ਨੂੰ ਮੌਕਾ ਵੀ ਦਿੱਤਾ ਜਾਵੇ, ਇਹ ਹੁਣ ਇਹ ਉਲਝਣਾ ਪਾ ਰਹੇ ਨੇ ਜਿਹੜੇ ਪੋਸਟਰ ਪਾ ਰਹੇ ਨੇ ਉਹਨਾਂ ਦੇ, ਠੀਕ ਹੈ। ਨਹੀਂ, ਇਹ ਇਹਨਾਂ ਵਾਸਤੇ ਗਲਤ ਹੈ ਜਿਹੜੇ ਲੋਕ ਕਰ ਰਹੇ ਨੇ।
ਗਲਤ ਗੱਲ ਆ। ਦੇਖੋ, ਹਰ ਇੱਕ ਸਰਕਾਰ ਜਦੋਂ ਨਵੇਂ ਕੰਮ ਕਰਦੀ ਆ ਉਹ ਆਪਣੇ ਲੋਕਾਂ ਨੂੰ ਦਿਖਾਉਂਦੀ ਆ ਕੰਮ ਹਨਾ। ਇਹ board ਕੱਲ ਪਾੜਿਆ ਗਿਆ ਰਾਤ, ਜਿਹੜਾ ਪਰਲੇ ਪਾਸੇ ਵੱਡੀ ਫਲੈਕਸ ਲੱਗੀ ਸੀ ਉਹ 2-4 ਦਿਨ ਪਹਿਲਾਂ ਦੀ ਪਾੜੀ ਹੋਈ ਆ।
ਉਹ ਵੀ ਕਿਸੇ ਨੇ ਰਾਤ ਨੂੰ ਪਾੜੀ ਆ ਇਹ ਸਵੇਰੇ।
ਦਿਨੇ ਦਿਨੇ ਠੀਕ ਠਾਕ ਸੀ ਤੁਸੀਂ, ਕਿਉਂਕਿ ਇੱਥੇ ਅਕਸਰ ਤੁਸੀਂ ਪੱਕੇ ਇੱਥੇ ਹੁੰਦੇ ਹੋ।
ਹਾਂ, ਦਿਨੇ ਬਿਲਕੁਲ ਠੀਕ ਠਾਕ। ਹਾਂ, ਹਾਂਜੀ ਭਾਜੀ, ਮੈਂ ਇੱਥੇ 12 ਘੰਟੇ ਰਹਿਣਾ ਇੱਕ ਤਰ੍ਹਾਂ ਦਾ। ਤੇ ਉਹ ਪਾਲੀ ਫਲੈਕਸ ਵੀ ਸਹੀ ਲੱਗੀ ਹੋਈ ਸੀਗੀ ਤੇ ਉਹ ਵੀ ਕਿਸੇ ਨੇ ਪਾੜੀ ਹੈ ਤੇ ਇਹ ਵੀ ਕਿਸੇ ਨੇ ਪਾੜੀ ਹੈ ਇਹ ਫਲੈਕਸ।
ਕਿਵੇਂ ਦੇਖਦੇ ਹੋ ਤੁਸੀਂ, ਇਲੈਕਸ਼ਨ ਨੇੜੇ ਆ, ਚੋਣਾਂ 15 ਤਰੀਕ ਦੀਆਂ ਚੋਣਾਂ ਨੇ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਧੜੇਬੰਦੀ ਖਤਮ ਕਰੋ, ਦੂਸਰੇ ਪਾਸੇ ਇਸ ਤਰ੍ਹਾਂ ਦੇ ਕੰਮ ਹੋ ਰਹੇ ਨੇ, ਕਿਵੇਂ ਦੇਖਦੇ ਹੋ?
ਜਿਵੇਂ ਹੁਣ ਇਹ ਆਪਣੇ ਭਗਵੰਤ ਮਾਨ ਜੀ ਨਵਾਂ ਜਿਵੇਂ ਭਾਈਚਾਰਾ ਲੈ ਕੇ ਆਏ ਨੇ, ਇਹ ਲੋਕ ਜਿਵੇਂ ਵੀ ਹਰਕਤਾਂ ਕਰ ਰਹੇ ਨੇ, ਖਤਮ ਕਰਨ ਨੂੰ ਫਿਰ ਰਹੇ ਨੇ, ਝਗੜਾ ਪਵਾਉਣ ਨੂੰ ਫਿਰਦੇ ਨੇ। ਵੀ ਵਧੀਆ ਗੱਲਾਂ ਨਹੀਂ ਹੈਗੀਆਂ ਇਹ ਭਾਜੀ, ਜੇ ਦੇਖਿਆ ਜਾਵੇ।
ਇਹ ਬਾਈ ਜੀ ਅਕਸਰ ਇੱਥੇ ਇਹਨਾਂ ਦੀ ਸਬਜ਼ੀ ਦੀ ਰੇਹੜੀ ਕੋਲੇ ਲੱਗੀ ਹੋਈ ਹੈ, ਇੱਥੇ ਹੀ ਮੌਜੂਦ ਹੁੰਦੇ ਨੇ। ਦੱਸ ਰਹੇ ਵੀ ਦਿਨੇ ਇਹ ਫਲੈਕਸਾਂ ਨੇ ਜਿਹੜੀਆਂ ਬਿਲਕੁਲ ਠੀਕ ਠਾਕ ਸੀ, ਰਾਤ ਵੇਲੇ ਪਾੜੀਆਂ ਗਈਆਂ ਨੇ ਤੇ ਰਾਤ ਇਹ ਫਲੈਕਸ ਪਾੜੀ ਗਈ ਹੈ। 2 ਦਿਨ ਪਹਿਲਾਂ ਜਿਹੜੀ ਉਹ ਪਰਲੇ ਪਾਸੇ ਫਲੈਕਸ ਆ, ਜਦੋਂ ਕਿ ਕੋਈ ਹਨੇਰੀ ਨਹੀਂ ਸੀ, ਕੋਈ ਬੁੱਲਾ ਨਹੀਂ ਸੀ, ਉਹ 2 ਦਿਨ ਪਹਿਲਾਂ ਪਾੜੀ ਗਈ ਹੈ। ਕਿਸੇ ਸ਼ਰਾਰਤੀ ਅਨਸਰ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਆ, ਇਹ ਲੋਕਾਂ ਨੇ ਉਹਦੀ ਨਿੰਦਾ ਕੀਤੀ ਆ। ਹੁਣ ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਵੀ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?